ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਹਰੀ ਸਿੰਘ, ਬੁੱਢਾ ਦਲ 96 ਕਰੋੜੀ ਫੌਜ। ਅਸੀਂ ਇਹ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ, ਭਗਵੰਤ ਬਾਈ ਨੂੰ, ਬਈ ਭਗਵੰਤ ਬਾਈ, ਤੈਨੂੰ ਯਾਰ ਇੰਨੀ ਅਸੀਂ ਮੱਤ ਦਿੱਤੀ, ਇੰਨਾ ਤੈਨੂੰ ਅਸੀਂ ਤੇਰੇ ਪਿੱਛੇ, ਜਦ ਤੂੰ ਪਾਰਟੀ 'ਚ ਖੜਾ ਹੀ ਖੜਾ ਤਾ, ਉਹ ਜਦ ਹੱਸ ਹੱਸ ਗੱਲਾਂ ਕਰਦਾ ਤਾ ਆ, ਜਦ ਆਹੀ ਫੌਜਾਂ ਦੀਆਂ ਜਦ ਤੈਨੂੰ ਮੱਤ ਦਵਾਇਆ, ਫੌਜਾਂ ਨੇ ਵੋਟਾਂ ਪਵਾਈਆਂ, ਅਸੀਂ ਤਾਂ ਲੰਗੜੇ ਲੁੰਜੇ ਵੀ ਨਹੀਂ ਤੇ ਛੱਡੇ, ਜਿਹੜੇ ਝੱਲੇ ਬਾਜੇ ਤੇ ਉਹਨਾਂ ਦੀਆਂ ਹੀ ਵੋਟਾਂ ਪਵਾਤੀਆਂ ਤੀਆਂ ਹੈ। ਤੂੰ ਅੱਜ ਜੇ ਅਸੀਂ ਕੋਈ ਮੰਗ ਕਰਦੇ ਆ ਜਾਂ ਕੋਈ ਸਾਡਾ ਮੈਟਰ ਹੈਗਾ ਤਾਂ ਤੂੰ ਆ ਪੰਜਾਬ ਪੁਲਿਸ ਮੂਹਰੇ ਲਾ ਦਿੰਦਾ ਹੈ, ਬੈਰੀਕੇਡ ਕਰਵਾ ਦਿੰਦਾ। ਤੂੰ ਆਹ ਦੇਖਦਾ ਕਿੱਡੇ ਕਿੱਡੇ ਹੈਵੇ ਲਾਏ ਵੇ ਇਹਨਾਂ ਨੇ ਹੈ। ਤੂੰ ਅੱਜ ਸਾਨੂੰ ਜੁੜ ਕੇ ਸਾਨੂੰ ਕੋਈ ਆਪਣੀ ਜਿਹੜੀ ਪੀਸਫੁਲੀ ਕੋਈ ਗੱਲ ਰੱਖ ਲੈਣ ਦਿੰਦਾ, ਫੇਰ ਕਿਆ ਹੋਊਗਾ? ਗੱਲ ਤਾਂ ਸਾਡੀ ਫੇਰ ਵੀ ਚੱਲੇਗੀ। ਤੈਨੂੰ ਕਿਆ ਲੱਗਦਾ ਆ ਵੀ ਹਾਂ ਇਹ ਗੱਲ ਕਰ ਨਹੀਂ ਸਕਦੇ? ਜੇ ਅਸੀਂ ਘੱਟ ਵੀ ਹੈਗੇ ਤਾਂ ਸਾਡੀ ਆਵਾਜ਼ ਜਿਹੜੀ ਹੈ ਪੂਰੇ ਵਰਲਡ ਤੇ ਜਾਏਗੀ। ਜਿਸ ਦਿਨ ਅਸੀਂ ਜੁੜ ਗਏ 96 ਕਰੋੜੀ ਨਾ, ਉਦਣ ਵੀ ਆਵਾਜ਼ ਸਾਡੀ ਜਾਏਗੀ ਤੇ ਮੁੜ ਕੇ ਤੈਨੂੰ ਦੁਬਾਰਾ ਰਾਜ ਤਾਂ ਹੀ ਮਿਲਣਾ ਜੇ ਤੂੰ ਫੌਜਾਂ ਨਾਲ ਜੁੜ ਕੇ ਰਹੇਗਾ। ਅਕਾਲ।
ਦੇਗ ਦੇਗ ਫਤਿਹ ਬੰਦੀ ਸਿੰਘਾਂ ਸਾਡੀ ਸਾਥ ਤੇ।
ਸਰ, ਪੰਜਾਬ 'ਚ ਧੱਕਾ ਹੋ ਰਿਹਾ ਇੱਥੇ ਕਿ ਸਰਕਾਰਾਂ ਜਿਹੜੀਆਂ ਹੈਗੀਆਂ, ਅਸੀਂ ਉਹਨਾਂ ਨੂੰ ਮੱਤ ਦਿੰਦੇ ਆ, ਅਸੀਂ ਉਹ ਚੁਣ ਕੇ ਉਹਨਾਂ ਨੂੰ ਐਡੀਆਂ ਐਡੀਆਂ ਸੀਟਾਂ ਚੇਅਰਾਂ ਤੇ ਬਿਠਾਉਂਦੇ ਆ, ਅਸੀਂ ਉਹਨਾਂ ਨੂੰ ਸੇਵਾ ਖਾਤਰ ਸਿਲੈਕਟ ਕਰਕੇ ਅੱਗੇ ਭੇਜਦੇ ਆ, ਪਰ ਇਹ ਸਰਕਾਰਾਂ ਜਿਹੜੀਆਂ ਹੈਗੀਆਂ ਸਾਨੂੰ ਜੁੜਨ ਨਹੀਂ ਦੇ ਰਹੀਆਂ, ਤਾਂ ਕਿ ਜੇ ਅਸੀਂ ਭਾਰੀ ਗਿਣਤੀ 'ਚ ਜੁੜ ਕੇ ਕੋਈ ਆਵਾਜ਼ ਜਿਹੜੀ ਹੈਗੀ ਆ ਜਾਂ ਕੋਈ ਮੈਟਰ ਜਾਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ ਸਰਕਾਰ ਨੂੰ ਦੱਸਣੀ ਚਾਹ ਰਹੇ ਆ, ਤਾਂ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਨੂੰ ਮੂਹਰੇ ਕਰਕੇ ਥਾਂ ਥਾਂ ਰੋਡ ਬੰਦੀ, ਨਾਕੇਬੰਦੀ ਕਰਕੇ ਰਸਤਿਆਂ 'ਚ ਹੀ ਜਿਹੜੀਆਂ ਫੌਜਾਂ ਜਾਂ ਸਾਡੇ ਨਾਗਰਿਕ ਉਹਨੂੰ ਰਸਤੇ 'ਚ ਹੀ ਮੋੜ ਦਿੰਦੇ ਨੇ।
ਸਾਨੂੰ ਵੋਟਾਂ ਦਾ ਯਕੀਨ ਨਹੀਂ ਰਿਹਾ।
ਇਹ ਇਹਨਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਇਹ ਕਾਰਗੁਜ਼ਾਰੀ ਹੈ ਬਹੁਤ ਹੀ ਘਟੀਆ ਹੈ। ਸਿੱਧੀ ਜਿਹੀ ਗੱਲ ਹੈ, ਇਹਨਾਂ ਨੂੰ ਚਾਹੀਦਾ ਵੀ ਬੰਦਿਆਂ ਨੂੰ ਜੁੜ ਕੇ ਉਹ ਆਪਣੀ ਮੈਟਰ ਦੀ, ਆਪਣੇ ਮਿਸ਼ਨ ਦੀ ਕੋਈ ਗੱਲ ਕਰ ਸਕਣ, ਤਾਂ ਕਿ ਸਰਕਾਰ ਦੇ ਅੱਖਾਂ 'ਚ ਜਾਂ ਕੰਨਾਂ 'ਚ ਜਿਹੜਾ ਹੈਗਾ ਧਿਆਨ 'ਚ ਲਿਆਂਦਾ ਜਾਵੇ ਜੋ ਵੀ ਗੱਲਬਾਤ ਉਹਨਾਂ ਦੀ ਹੈਗੀ ਆ। ਇਹ ਕੀ ਕਰਦੇ ਨੇ, ਸਾਨੂੰ ਤਿੱਤਰ ਬਿੱਤਰ ਕਰ ਦਿੰਦੇ ਨੇ, ਰਸਤੇ 'ਚ ਬੈਰੀਕੇਡ ਲਾ ਦਿੰਦੇ ਨੇ, ਆਹ ਟਰੱਕ ਲਾ ਦਿੰਦੇ ਆ। ਦੇਖੋ ਆਹ ਕਿੱਡੇ ਕਿੱਡੇ ਰੇਤੇ ਵਾਲੇ ਟਰੱਕ ਲਾਏ ਹੋਏ ਆ।
ਬੰਦੇ ਇਕੱਠੇ ਨਾ ਹੋ ਜਾਣ ਤੇ
ਇਹਨਾਂ ਦਾ ਇਹ ਗੱਲ, ਇਹ ਪੰਜਾਬ ਪੁਲਿਸ ਦਾ ਜਿਹੜਾ ਕੰਮ ਹੈ ਇਹ ਘਟੀਆ ਹੈ। ਇਹਨੂੰ ਕਹਿੰਦੇ ਆ ਵੀ ਡਿਊਟੀ ਕਰ ਬੰਦਿਆਂ ਵਾਂਗਣਾ, ਕਿਉਂਕਿ ਨਾਗਰਿਕ ਦਾ ਪੈਸਾ ਜਾ ਰਿਹਾ ਤਾਂ ਸਰਕਾਰਾਂ ਇਹ ਤਾਂ ਪੰਜਾਬ ਪੁਲਿਸ ਚੱਲ ਰਹੀ ਹੈ। ਤਾਂ ਜਦ ਇਹਨਾਂ ਨੂੰ ਚਾਹੀਦਾ ਕਿ ਨਾਗਰਿਕਾਂ ਦੇ ਨਾਲ ਖੜ ਕੇ ਇਹ ਰਹਿਣ।
ਤੁਹਾਨੂੰ ਜੇ ਕੋਈ ਆਉਂਦਾ, ਵੋਟਾਂ ਨਾ ਪਾਇਓ ਕਿਸੇ ਨੂੰ ਵੀ, ਵੋਟਾਂ ਦਾ ਬਾਈਕਾਟ ਕਰੋ ਇਹਨਾਂ ਦਾ, ਇਹਨਾਂ ਦਾ ਛਿੱਤਰ ਮਾਰੋ ਜਿਹੜਾ ਸਾਨੂੰ।
ਇਹਨਾਂ ਤੋਂ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ।